ਕਦੋਂ ਤੁਹਾਨੂੰ ਲੱਗਾ ਕਿ ਮੈਂ ਰਾਜੀਵ ਗਾਂਧੀ ਨੂੰ ਮਾਰਨਾ ਚਾਹੁੰਦਾ, ਮੈਂ ਮਾਰਾਂਗਾ ਉਸ ਨੂੰ, ਬਦਲਾ ਤੁਸੀਂ ਸੋਚਿਆ ਕਿ ਮੈਂ ਲੈਣਾ ਵਾ?
ਮੈਂ ਇਹਦਾ ਬਦਲਾ ਲੈਣ ਦੀ ਜਿਸ ਵੇਲੇ ਮੈਂ ਆਲੇ ਦੁਆਲੇ ਸੁਣ ਰਿਹਾ ਸੀ ਲੋਕਾਂ ਦੇ ਕੋਲੋਂ ਗਾਥਾਵਾਂ, ਕਿਸ ਤਰ੍ਹਾਂ ਜਿਹੜੇ ਰਾਜੀਵ ਗਾਂਧੀ ਦੇ ਗੁੰਡੇ, ਉਹਦੇ ਮੰਤਰੀ, ਉਹਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਕਿਸ ਤਰ੍ਹਾਂ ਜਿਹੜੀਆਂ ਭੀੜਾਂ ਦੀ ਅਗਵਾਈ ਕਰ ਰਹੇ ਸਨ, ਤਾਂ ਉਥੋਂ ਸ਼ਰੇਆਮ ਇਹ ਗੱਲ ਸੌ ਪਰਸੈਂਟ ਕਲੀਅਰ ਸੀ ਕਿ ਰਾਜੀਵ ਗਾਂਧੀ ਦੀ ਸ਼ਹਿ ਹੇਠ ਇਹ ਜਿਹੜਾ ਕਤਲੋਗਾਰਤ ਹੋਈ ਹੈ। ਤਾਂ ਮੈਂ ਉਸੇ ਵੇਲੇ ਦ੍ਰਿੜ ਨਿਸ਼ਚਾ ਕਰ ਲਿਆ ਸੀਗਾ ਕਿ ਇਹਨਾਂ ਗੁੰਡਿਆਂ ਦੇ ਸਰਦਾਰ ਨੂੰ ਜਿਹੜੀ ਹੈ ਮਾਰ ਕੇ ਮੈਂ ਇਸ ਕਤਲੇਆਮ ਦਾ ਜਿਹੜਾ ਨਿਉਂਦਾ ਮੋੜਾਂਗਾ ਔਰ ਇਹਦੇ ਜਲਿਆਂ ਵਾਲੇ ਬਾਗ ਵਾਂਗੂ, ਜਿਵੇਂ ਸਾਡੇ ਸ਼ਹਿਰ ਦੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਨੇ ਉਸ ਨੂੰ ਕਤਲੇਆਮ ਦੇ ਬੁੱਧ ਦੋਸ਼ੀ ਨੂੰ ਗੋਲੀ ਮਾਰ ਕੇ ਬਦਲਾ ਲਿਆ ਸੀ, ਤਾਂ ਊਧਮ ਸਿੰਘ ਦੀਆਂ ਜਿਹੜਾ ਖੂਨ ਹੈ ਊਧਮ ਸਿੰਘ ਦੇ ਸ਼ਹਿਰ ਦਾ ਵਾਸੀ ਹੋਣ ਦੇ ਨਾਤੇ ਮੇਰੇ ਰਗਾਂ ਵਿੱਚ ਵਸਦਾ ਸੀ ਔਰ ਮੈਂ ਚਾਹੁੰਦਾ ਸੀ ਉਹ ਹਜ਼ਾਰਾਂ ਜਲਿਆਂ ਵਾਲੇ ਬਾਗ ਜਿਹੜੇ ਦਿੱਲੀ ਤੇ ਹੋਰ ਭਾਰਤ ਦੇ ਸ਼ਹਿਰਾਂ ਦੇ ਵਿੱਚ ਸਾਡੇ ਕਤਲੇਆਮ ਕਰਕੇ ਵਰਤਾਏ ਗਏ, ਤਾਂ ਮੈਂ ਸਮਝਦਾ ਕਿ ਮੇਰੇ ਲਈ ਇਹ ਤੋਂ ਵੱਡਾ ਕੋਈ ਹੋਰ ਜਿਹੜਾ ਹੱਲ ਨਹੀਂ ਸੀਗਾ ਕਿ ਮੈਂ ਰਾਜੀਵ ਗਾਂਧੀ ਨੂੰ ਉਹਦੇ ਕੀਤੇ ਪਾਪਾਂ ਦੀ ਸਜ਼ਾ ਦੇਣ ਲਈ ਉਹਦਾ ਮੈਂ ਕਤਲ ਕਰਨ ਲਈ ਇਹ ਸਟੈਪ ਉਠਾਉਂਦਾ।